ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ PB 70 ਦੀ ਖੁੰਢ ਚਰਚਾ ਵਿੱਚ। ਅੱਜ ਆਪਾਂ ਇੱਕ ਬੜਾ ਹੀ ਅਹਿਮ ਮੁੱਦਾ ਜੋ ਕਿ ਜੰਗਲਾਂ 'ਤੇ ਆਧਾਰਿਤ ਆ, ਜਿਹੜੇ ਪੇੜ ਆਪਣੇ ਰੁੱਖ ਜ਼ੀਰਕਪੁਰ 'ਚ ਕੱਟੇ ਜਾ ਰਹੇ ਆ, ਉਹਦੇ 'ਤੇ ਆਧਾਰਿਤ ਆ। ਤੇ ਅੱਜ ਸਾਡੇ ਨਾਲ ਜਿਹੜੇ ਜ਼ੀਰਕਪੁਰ ਦੇ ਜਾਣੇ ਮਾਨੇ ਸਮਾਜ ਸੇਵੀ ਆ ਜਿਹੜੇ ਸੁਖਦੇਵ ਚੌਧਰੀ ਜੀ ਸਾਡੇ ਨਾਲ ਆ, ਤੇ ਉਹਨਾਂ ਨਾਲ ਗੱਲ ਕਰਨਗੇ ਸਾਡੇ ਸੀਨੀਅਰ ਪੱਤਰਕਾਰ ਜਿਹੜੇ ਆ ਸੁਖਵਿੰਦਰ ਸੈਣੀ ਜੀ। ਤੇ ਅੱਜ ਆਪਾਂ ਤੁਹਾਨੂੰ ਗੱਲ ਕਰਾਉਂਦੇ ਹਾਂ।
ਔਨ। ਸਤਿ ਸ੍ਰੀ ਅਕਾਲ ਜੀ, ਮੈਂ ਹਾਂ ਸੁਖਵਿੰਦਰ ਸੈਣੀ। ਐਰਕੀ ਆਪਾਂ ਫੇਰ ਲੈ ਕੇ ਆਏ ਹਾਂ ਖੁੰਢ ਚਰਚਾ। ਖੁੰਢ ਚਰਚਾ ਦਾ ਐਰਕਾਂ ਦਾ ਜਿਹੜਾ ਸਾਡਾ ਵਿਸ਼ਾ ਹੈਗਾ, ਉਹ ਬਹੁਤ ਹੀ ਜ਼ਿਆਦਾ ਸੀਰੀਅਸ ਹੈਗਾ। ਜਿੱਦਾਂ ਕਿ ਆਪਾਂ ਹੁਣ ਦੇਖ ਰਹੇ ਕਿ ਮਹਾਂਮਾਰੀ ਜਿਹੜੀ ਬਿਮਾਰੀ ਕਰੋਨਾ ਜਿਹੜੀ ਹੈਗੀ, ਇੱਕਦਮ ਟੌਪ ਲੈਵਲ 'ਤੇ ਹੈ। ਛੋਟੇ ਛੋਟੇ ਸਿਲੰਡਰ ਵੀ ਸਾਨੂੰ ਹਜ਼ਾਰਾਂ ਲੱਖਾਂ ਰੁਪਏ ਦੇ ਵਿੱਚ ਪੈ ਰਹੇ ਆ, ਜਦੋਂ ਕਿ ਆਪਾਂ ਕੁਦਰਤ ਸਾਨੂੰ ਜਿਹੜੀ ਆਕਸੀਜਨ ਫ੍ਰੀ 'ਚ ਦਿੰਦੀ ਆ, ਪਰ ਆਪਾਂ ਆਪਣੇ ਨਿੱਜੀ ਫਾਇਦਿਆਂ ਵਾਸਤੇ, ਆਪਣੇ ਨਿੱਜੀ ਲਾਹਿਆਂ ਵਾਸਤੇ ਆਪਾਂ ਦਰੱਖਤ ਕੱਟ ਕੇ ਸੁੱਟ ਦਿੱਤੇ ਆ। ਬਹੁਤ ਹੀ ਗੰਭੀਰ ਮਸਲਾ ਹੈਗਾ ਜੀ, ਆਪਾਂ ਜੇ ਵਿਚਾਰ ਕਰੀਏ ਤਾਂ ਬਹੁਤ ਗੰਭੀਰ ਹੈ। ਆਪਾਂ ਜ਼ੀਰਕਪੁਰ ਕਿਸੇ ਵੀ ਪ੍ਰੋਜੈਕਟ ਨੂੰ ਫੜ ਲਓ ਤੁਸੀਂ, ਰੋਡ ਦੇ ਉੱਪਰ, ਹਾਈਵੇ ਦੇ ਉੱਪਰ ਜਿਹੜਾ ਵੀ ਪ੍ਰੋਜੈਕਟ ਹੋਊਗਾ, ਉਹਦੇ ਬਾਹਰ ਸਫੈਦਿਆਂ ਦਾ ਸੱਤਿਆਨਾਸ਼ ਕਰ ਦਿੱਤਾ ਗਿਆ ਹੈ। ਇੱਕ ਛੋਟੀ ਜਿਹੀ ਬੋਲੀ ਕਹੀ ਗਈ, ਜਿਹੜਾ ਸਫੈਦਾ ਅੜੇਗਾ ਬਿਲਡਰਾਂ ਦੇ ਉਹ ਝੜੇਗਾ। ਬਹੁਤ ਸੱਚੀ ਗੱਲ ਹੈ। ਔਰ ਜਿੱਥੇ ਵੀ ਕੋਈ ਪ੍ਰੋਜੈਕਟ ਹੈਗਾ, ਉਹਦੇ ਅੱਗੇ ਸਫੈਦਾ ਜਿਹੜਾ ਇੱਕਦਮ ਖਤਮ ਹੈ। ਦਰਖਤ ਲਗਾ ਲਓ, ਸਫੈਦਾ ਲਗਾ ਲਓ, ਕੁਛ ਵੀ। ਇਸ ਵਿਸ਼ੇ 'ਤੇ ਆਪਾਂ ਚਰਚਾ ਕਰਨ ਵਾਸਤੇ ਇੱਕ ਸਾਡੇ ਨਾਲ ਸਮਾਜ ਸੇਵੀ ਹੈਗੇ ਜ਼ੀਰਕਪੁਰ ਦੇ ਸੁਖਦੇਵ ਚੌਧਰੀ ਜੀ, ਉਹਨਾਂ ਨੂੰ ਆਪਾਂ ਬੁਲਾਇਆ। ਧੰਨਵਾਦ ਜੀ ਤੁਹਾਡਾ। ਇਹ ਸਰ ਇੱਕ ਜਿੱਦਾਂ ਬਹੁਤ ਹੀ ਗੰਭੀਰ ਮਸਲਾ ਹੈਗਾ ਜਿਹੜਾ ਇਹਦਾ ਸਫੈਦਿਆਂ ਬਾਰੇ, ਤੁਸੀਂ ਕਾਫੀ ਇਸ ਏਰੀਏ ਵਾਸਤੇ ਕਾਫੀ ਕੁਝ ਤੁਸੀਂ ਕੀਤਾ ਹੈ। ਕੀ ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ? ਕੀ ਇਹਦਾ ਮੇਨ ਪ੍ਰੋਸੈਸ ਕੀ ਹੈ ਜੀ ਇਹਦਾ?
ਮੈਂ ਸਭ ਤੋਂ ਪਹਿਲਾਂ ਤਾਂ ਜਿਹੜਾ ਰੁੱਖਾਂ ਦੀ ਜਦੋਂ ਆਪਾਂ ਗੱਲ ਕਰਦੇ ਹਾਂ ਤਾਂ ਇੱਕ ਜ਼ਿਹਨ 'ਚ ਇੱਕ ਕਵਿਤਾ ਆਉਂਦੀ ਏ। ਸ਼ਿਵ ਕੁਮਾਰ ਬਟਾਲਵੀ ਪੰਜਾਬ ਦੇ ਇੱਕ ਸਿਰਮੌਰ ਕਵੀ ਹੋਏ ਹੈ, ਉਹਨਾਂ ਨੇ ਉਹ ਲਿਖਦੇ ਕਿ ਵੀ ਇਹ ਜਿਹੜੇ ਰੁੱਖ ਨੇ ਕੁਛ, ਜਦੋਂ ਇਹਨਾਂ ਰੁੱਖਾਂ ਨੂੰ ਵੇਖਦਾ, ਕੋਈ ਤਾਂ ਮੈਨੂੰ ਲੱਗਦਾ ਮੇਰੇ ਪੁੱਤਾਂ ਵਰਗਾ ਹੈ, ਕੋਈ ਮੈਨੂੰ ਮੇਰੀ ਮਾਂ ਲੱਗਦੀ ਹੈ, ਕੋਈ ਮੈਨੂੰ ਮੇਰਾ ਪਿਓ ਲੱਗਦਾ, ਕੋਈ ਮੈਨੂੰ ਭਰਾ ਲੱਗਦਾ। ਔਰ ਇਹ ਜਿਵੇਂ ਮੈਂ ਇੱਕ ਮਾਂ ਦੀ ਗੋਦ 'ਚ ਮੈਂ ਇੱਕ ਬੜਾ ਨਿੱਘ ਮਾਨਦਾ, ਐਵੇਂ ਮੈਂ ਇਹਨਾਂ ਦੀਆਂ ਛਾਵਾਂ ਮਾਨਦਾ, ਜੋ ਇਹਦੀ ਛਾਂ ਹੁੰਦੀ ਹੈ। ਔਰ ਅਸੀਂ ਵੀ ਦੇਖਦੇ ਹਾਂ ਕਿ ਜਦੋਂ ਅਸੀਂ ਕਿਤੇ ਗੱਡੀ ਖੜ੍ਹੀ ਕਰਨੀ ਹੋਵੇ ਜਾਂ ਅਸੀਂ ਸਾਹ ਲੈਣਾ ਹੋਵੇ, ਰੁਕਣਾ ਹੋਵੇ, ਤਾਂ ਅਸੀਂ ਰੁੱਖ ਭਾਲਦੇ ਹਾਂ। ਇਹ ਜਿਹੜੇ ਰੁੱਖ ਕੱਟੇ ਜਾਂਦੇ ਹੈ, ਮੈਂ ਸਮਝਦਾ ਕਿ ਕਾਨੂੰਨ ਕੀ ਹੈ, ਕਾਨੂੰਨ ਤਾਂ ਇੱਕ ਸਾਈਡ 'ਤੇ ਰੱਖਦੀ। ਅਸੀਂ ਇਨਸਾਨੀਅਤ ਵੀ ਇੱਕ ਸਮਝਣਾ ਚਾਹੁੰਦੇ ਹਾਂ ਕਿ ਇਹ ਇਨਵਾਇਰਮੈਂਟ ਨੂੰ ਕਿੰਨਾ ਨੁਕਸਾਨ ਪਹੁੰਚਾ ਰਿਹਾ ਹੈ। ਜਦੋਂ ਅਸੀਂ ਇੱਕ ਰੁੱਖ ਨੂੰ 30-30 ਸਾਲ ਪੁਰਾਣੇ ਰੁੱਖ ਨੂੰ ਕੱਟਣ ਲੱਗਦੇ ਹਾਂ, ਸਾਡੇ ਅੰਦਰ ਸਾਡਾ ਸੜਦਾ ਹੈ, ਸਾਨੂੰ ਸਾਡੇ ਇੱਕ ਮਤਲਬ ਅੱਗ ਲੱਗਣੀ ਚਾਹੀਦੀ ਸਾਡੇ ਅੰਦਰ ਵੀ ਯਾਰ ਇੱਕ ਐਡਾ ਰੁੱਖ ਜਿਹੜਾ 30 ਸਾਲਾਂ ਨੂੰ ਅਸੀਂ ਆਪਦੇ ਬੱਚੇ ਵਾਂਗੂ ਪਾਲਿਆ, ਜਿਹਨੂੰ ਪਾਲਣ ਲਈ ਡਿਪਾਰਟਮੈਂਟ ਇਹ ਕਹਿੰਦਾ ਕਿ ਮੈਂ ਜੇ 100 ਪੌਦਾ ਲਾਉਂਦੇ ਹਾਂ ਤਾਂ ਸਾਡਾ ਸ਼ਾਇਦ 5 ਪੌਦੇ ਵੀ ਸਾਡੇ ਜਿਹੜੇ ਨੇ ਉਹ ਰੁੱਖ ਨਹੀਂ ਬਣਦੇ।
ਫਿਰ ਸਾਲੋਂ ਇੱਕ ਰੁੱਖ ਕੱਟਦੇ ਆ, ਇਹਦਾ ਮਤਲਬ ਤੁਸੀਂ ਇੱਕ ਰੁੱਖ ਨਹੀਂ ਕੱਟ ਰਹੇ, ਉਹ 20 ਰੁੱਖ ਕੱਟ ਰਹੇ ਹੋ। ਔਰ 30 ਸਾਲਾਂ ਦੇ ਵਿੱਚ ਰੁੱਖ ਤਾਂ ਤੁਸੀਂ ਲਾਓ, ਇੱਕ ਰੁੱਖ ਨੂੰ ਕਿੰਨੇ ਵੱਡੇ ਇੱਕ ਜੁਰਮ ਹੈ ਉਹ। ਉਹ ਤਾਂ ਇੱਕ ਕਾਨੂੰਨ ਦੀ ਗੱਲ ਹੈ ਕਿ ਕਿੱਡਾ ਵੱਡਾ ਜੁਰਮ ਹੈ। ਮੈਂ ਇੱਕ ਇਨਸਾਨੀਅਤ ਦੀ ਗੱਲ ਕਰਦਾ ਕਿ ਜਿਹੜੇ ਲੋਕ ਰੁੱਖ ਨੂੰ ਕੱਟਦੇ ਆ, ਉਹ ਇੱਕ ਆਪਦੇ ਅੰਦਰ ਵੀ ਝਾਤੀ ਮਾਰਨ ਵੀ ਅਸੀਂ ਇਹ ਕਿਹੜਾ ਗੁਨਾਹ ਕਰ ਰਹੇ ਹਾਂ।
ਆਪਾਂ ਚੌਧਰੀ ਸਾਹਿਬ ਕਾਫੀ ਇਸ ਬਾਰੇ ਖਬਰਾਂ ਵੀ ਲਗਾਈਆਂ, ਤੁਸੀਂ ਵੀ ਮੇਰੇ ਖਿਆਲ ਨਾਲ ਕਾਫੀ ਸ਼ਿਕਾਇਤਾਂ ਵੀ ਕੀਤੀਆਂ ਹਾਈ ਲੈਵਲ 'ਤੇ, ਪਰ ਇਸ ਕਿਸੇ ਵੀ ਲੈਵਲ 'ਤੇ ਜਾ ਕੇ ਕਾਰਵਾਈ ਕਿਉਂ ਨਹੀਂ ਹੋ ਰਹੀ? ਇਹਦੇ ਪਿੱਛੇ ਕੀ ਰੀਜਨ ਹੋ ਸਕਦਾ ਜੀ?
ਦੇਖੋ, ਭ੍ਰਿਸ਼ਟਾਚਾਰ ਹੈ ਕਿ ਇਹ ਸਟਾਰਟ ਹੀ ਭ੍ਰਿਸ਼ਟਾਚਾਰੀ ਤੋਂ ਹੁੰਦਾ ਹੈ। ਜੋ ਡਿਪਾਰਟਮੈਂਟ ਹੈ, ਵਨ ਵਿਭਾਗ ਹੈ, ਇਹੀ ਕੰਟਰੋਲ ਕਰ ਸਕਦਾ ਹੈ। ਜਦੋਂ ਇਹ ਰਲ ਜਾਂਦੇ ਹੈ, ਖਾਸ ਤੌਰ 'ਤੇ ਇਹ ਜਿੱਥੇ ਵੀ ਨੁਕਸਾਨ ਹੋ ਰਿਹਾ ਬਿਲਡਰ ਕਰ ਰਹੇ ਆ। ਬਿਲਡਰ ਆਪਦਾ ਪ੍ਰੋਜੈਕਟ ਠੀਕ ਕਰਨ ਲਈ ਉਹ ਉਸ ਨੂੰ ਰੁੱਖ ਜਿਹੜਾ ਉਹਨਾਂ ਦੇ ਅੱਗੇ ਹੁੰਦੇ ਆ, ਉਹਨਾਂ ਨੂੰ ਜਿਵੇਂ ਤੁਸੀਂ ਕਿਹਾ ਹੈ ਕਿ ਜਿਹੜਾ ਅੜੂਗਾ ਉਹ ਝਾੜੂਗਾ, ਤਾਂ ਉਹ ਝਾੜ ਦਿੰਦੇ ਆ। ਉਹ ਝਾੜਨ ਦੇ ਢੰਗ ਬੜੇ ਨੇ, ਕਿਉਂਕਿ ਉਹਨਾਂ ਨੂੰ ਪਤਾ ਜੇ ਸਿੱਧਾ ਕੱਟਣਗੇ ਤਾਂ ਉਹਦੀ ਬਹੁਤ ਵੱਡੀ ਪਨਿਸ਼ਮੈਂਟ ਹੁੰਦੀ ਹੈ। ਤਾਂ ਉਹ ਡਿਪਾਰਟਮੈਂਟ ਵਾਲੇ ਉਹਨਾਂ ਨੂੰ ਢੰਗ ਦੱਸ ਦਿੰਦੇ ਆ ਕਿ ਇਹਦੇ 'ਚ ਡੀਜ਼ਲ ਪਾਓ ਜਾਂ ਕੋਈ ਕੈਮੀਕਲ ਪਾਓ ਤਾਂ ਕਿ 2-4 ਮਹੀਨਿਆਂ 'ਚ ਸੁੱਕ ਜੇ, ਸੁੱਕ ਕੇ ਸਾਨੂੰ ਰਿਪੋਰਟ ਹੋ ਜੇ, ਅਸੀਂ ਉਹਨੂੰ ਤੋੜ ਕੱਟ ਦਿਆਂਗੇ। ਲੇਕਿਨ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਇੱਕ ਤੁਸੀਂ ਕੱਲ੍ਹ 5-7 ਦਿਨ ਪਹਿਲਾਂ ਇੱਕ ਵੀਡੀਓ ਪਾਈ ਸੀ, ਕੋਈ ਪੁਰਾਣੀ ਕਾਲਕਾ ਰੋਡ 'ਤੇ ਕੋਈ ਪ੍ਰੋਜੈਕਟ ਬਣ ਰਿਹਾ, ਤੁਸੀਂ ਸਫੈਦੇ ਵੀ ਗਿਣਾਏ ਕਿੱਥੇ ਇੰਨੇ ਸਫੈਦੇ ਹੈਗੇ ਆ, ਪਰ ਤੁਸੀਂ ਦਾਅਵਾ ਕੀਤਾ ਕਿ ਥੋੜ੍ਹੇ ਦਿਨਾਂ 'ਚ ਉਹ ਝੜ ਜਾਣਗੇ।
ਹਾਂ, ਗੁਰੂ ਨਾਨਕ ਇਨਕਲੇਵ ਸੀ ਇਹ। ਹਾਂਜੀ ਹਾਂਜੀ, ਕਿਉਂਕਿ ਉਹ ਜਿਹੜੇ ਰੁੱਖ ਨੇ ਬਹੁਤ ਵੱਡੇ ਰੁੱਖ ਨੇ। ਉਹ ਮੈਂ ਤਾਂ ਉਹਨਾਂ ਨੂੰ ਹੈਰੀਟੇਜ ਦਾ ਨਾਮ ਦੇਣਾ ਚਾਹੁੰਦਾ ਵੀ ਉਹ ਐਡੇ ਵੱਡੇ ਰੁੱਖ ਨੇ ਜਿਨ੍ਹਾਂ ਨੂੰ ਦੋ ਬੰਦੇ ਗੱਫਾ ਪਾ ਸਕਦੇ ਆ, ਇੱਕ ਬੰਦੇ ਕੋਲ ਪੈਣੇ, ਐਡੇ ਵੱਡੇ ਤਣੇ ਵਾਲੇ ਨੇ। ਉਹ ਕਿਸੇ ਪ੍ਰੋਜੈਕਟ ਦੇ ਅੱਗੇ ਅੜ ਰਹੇ ਨੇ, ਉਹ ਉਸ ਪ੍ਰੋਜੈਕਟ ਨੂੰ ਰਾਹ ਨਹੀਂ ਹੈਗਾ ਅਤੇ ਉਹ ਇੱਕ ਸ਼ੰਕਾ ਜ਼ਾਹਰ ਕੀਤੀ ਜਾ ਰਹੀ ਹੈ ਵੀ ਉਹ ਜ਼ਰੂਰ ਕਟੀਣਗੇ, ਕਿਉਂਕਿ ਉਹ ਹਲਕੇ ਹਲਕੇ ਸੁੱਕਣ ਲੱਗ ਪਏ। ਅਤੇ ਉਹ ਮੈਨੂੰ ਉਮੀਦ ਹੈ ਕਿ ਵੀ ਇਹ ਸਰਕਾਰ ਬਚਾਵੇ ਉਹਨਾਂ ਨੂੰ, ਵਨ ਵਿਭਾਗ ਉਹਨਾਂ ਨੂੰ ਬਚਾ ਲਵੇ। ਅਸੀਂ ਖਬਰਾਂ ਤੁਹਾਡੇ ਤੱਕ ਇਸ ਕਰਕੇ ਲੋਕਾਂ ਤੱਕ ਲੈ ਕੇ ਆਉਂਦੇ ਵੀ ਉਹਨਾਂ ਨੂੰ ਬਚਾਇਆ ਜਾ ਸਕੇ, ਵੀ ਹਜੇ ਕੁਛ ਨਹੀਂ ਵਿਗੜਿਆ, ਇਹਨਾਂ ਨੂੰ ਵੀ ਪਤਾ ਕਿਵੇਂ ਬਚਾਇਆ ਜਾ ਸਕਦਾ।
ਇੱਕ ਚੌਧਰੀ ਸਾਹਿਬ ਆਪਾਂ ਚੀਜ਼ ਦੇਖੀ ਆ ਕਿ ਆਪਾਂ ਜਦੋਂ ਪਟਿਆਲਾ ਰੋਡ ਤੋਂ ਤੁਰ ਪਈਏ ਜ਼ੀਰਕਪੁਰ ਵੱਲ ਨੂੰ, ਨਾਭਾ ਸਾਹਿਬ ਗੁਰਦੁਆਰਾ ਪਾਰ ਕਰਦੇ ਹੀ ਪਿੱਛੇ ਕਾਫੀ ਹਰਿਆਲੀ ਹੈ, ਨਾਭਾ ਸਾਹਿਬ ਗੁਰਦੁਆਰੇ ਪਾਰ ਕਰਦੇ ਹੀ ਦੇਖਿਆ ਸਾਰਾ ਸੁੱਕ ਗਏ ਜਾਂ ਕੱਟ ਤੇ ਰੈਡੀਸਨ ਹੋਟਲ ਲਾ ਲਓ, ਇੱਕ ਮੋਹਾਲੀ ਸਿਟੀ ਸੈਂਟਰ ਬਣ ਰਿਹਾ ਸ਼ਾਇਦ ਹੈ ਨਾ, ਸਿਟੀ ਸਕੁਏਅਰ ਕੀ ਹੈਗਾ, ਸਾਰੇ ਕੱਟ ਦਿੱਤੇ ਆ।
ਸਿਟੀ ਸਕੁਏਅਰ ਹੈ।
ਆਪਾਂ ਇੱਕਦਮ ਚੰਡੀਗੜ੍ਹ ਦੀ ਹੱਦ 'ਤੇ ਖੜ੍ਹੇ ਹਾਂ ਜੀ, ਇੱਕਦਮ ਚੰਡੀਗੜ੍ਹ ਦੀ ਹੱਦ ਨਾਲ ਲੱਗਦਾ ਜ਼ੀਰਕਪੁਰ, ਹੱਦ ਪਾਰ ਕਰਦੇ ਚੰਡੀਗੜ੍ਹ ਦੇ ਵਿੱਚ ਇੱਕ ਵੀ ਰੁੱਖ ਨਹੀਂ ਸੁੱਕਦਾ ਮਿਲਦਾ ਜਾਂ ਕੁਛ, ਇਹ ਕੀ ਕਾਰਨ ਹੋ ਸਕਦਾ?
ਇਹ ਜਿਹੜਾ ਕਾਨੂੰਨ ਹੈ ਨਾ ਜੀ, ਕਾਨੂੰਨ ਤਾਂ ਬਹੁਤ ਸਖਤ ਬਣਿਆ ਹੋਇਆ, ਚਾਹੇ ਉਹ ਪੰਜਾਬ ਦਾ ਲਾ ਲਓ, ਇੰਡੀਆ 'ਚ ਹਰ ਸਟੇਟ ਦਾ ਕਾਨੂੰਨ ਬਹੁਤ ਸੋਹਣਾ ਬਣਿਆ ਹੋਇਆ, ਬੜਾ ਸਖਤ ਕਾਨੂੰਨ ਹੈ। ਲੇਕਿਨ ਉਹਨੂੰ ਇੰਪਲੀਮੈਂਟ, ਮੈਂ ਮਤਲਬ ਇਹ ਕਹਿਣ ਲੱਗਿਆ ਕੋਈ ਮੈਨੂੰ ਅੱਜ ਸ਼ਰਮ ਨਹੀਂ ਹੋ ਰਹੀ, ਕੋਈ ਗੁਰੇਜ਼ ਵੀ ਨਹੀਂ ਮੈਂ ਮਹਿਸੂਸ ਕਰਦਾ ਕਿ ਜੋ ਪੰਜਾਬ ਦੇ ਵਿੱਚ ਕਰਪਸ਼ਨ ਹੈ, ਭ੍ਰਿਸ਼ਟਾਚਾਰੀ ਹੈ, ਉਹ ਹਰ ਮਹਿਕਮੇ 'ਚ ਹੀ ਹੈ। ਮੈਂ ਇਕੱਲੇ ਵਨ ਵਿਭਾਗ ਦੀ ਗੱਲ ਨਾ ਕਰਾਂ, ਅੱਜ ਆਪਾਂ ਬੈਠੇ ਵਨ ਵਿਭਾਗ ਤੋਂ ਵਨ ਵਿਭਾਗ ਦੀ ਗੱਲ ਕਰੀਏ ਕਿ ਉਹਨਾਂ ਨੇ ਕੋਈ ਕਿੰਨੀਆਂ ਕੰਪਲੇਂਟਸ ਕਰ ਲਈਆਂ, ਉੱਪਰ ਤੱਕ ਕਰ ਲਈਆਂ। ਮੈਂ ਤਾਂ ਜੋ ਟ੍ਰਿਬਿਊਨਲ ਤੱਕ ਵੀ ਜਾ ਆਇਆ, ਜਿਹੜਾ ਗ੍ਰੀਨ ਟ੍ਰਿਬਿਊਨਲ ਹੈ ਇਹਨਾਂ ਦਾ, ਮੈਂ ਉੱਥੋਂ ਤੱਕ ਵੀ ਮੈਂ ਮੇਲਾਂ ਲੈਟਰ ਪਾ ਪਾ ਕੇ ਵੀ ਇਹਨਾਂ ਨੂੰ ਬਚਾਓ, ਰੁੱਖਾਂ ਨੂੰ ਕੱਟੀ ਇਹਨਾਂ ਦੇ ਅਗੇਂਸਟ ਕਾਰਵਾਈ ਕਰੋ ਇਹ ਜਿਹੜੇ, ਲੇਕਿਨ ਡਿਪਾਰਟਮੈਂਟ ਹੀ ਸਮਝ ਨਹੀਂ ਆ ਰਹੀ।
ਯਾਨੀ ਕਿ ਚੰਡੀਗੜ੍ਹ ਦਾ ਆਪਾਂ ਗ੍ਰੀਨ ਸਿਟੀ ਦਾ ਨਾਮ ਵੀ ਦਿੰਦੇ ਹਾਂ, ਗ੍ਰੀਨ ਸਿਟੀ ਹੈ ਜੀ, ਵਾਕਿਆ ਹੀ ਗ੍ਰੀਨ ਸਿਟੀ ਹੈਗੀ। ਜਿਹੜੀ ਮਰਜ਼ੀ ਰੋਡ 'ਤੇ ਚਲੇ ਜਾਓ, ਜਿਹੜੀ ਮਰਜ਼ੀ ਸੁਸਾਇਟੀ ਚਲੇ ਜਾਓ, ਦਰਖਤ ਹੀ ਦਰਖਤ ਖੜ੍ਹੇ ਆ। ਪਰ ਸਾਡੇ ਪੰਜਾਬ ਡਿਪਾਰਟਮੈਂਟ ਜਿਹਨੂੰ ਐਸਾ ਕੀ ਘੁਣ ਲੱਗ ਗਿਆ ਕਿ ਸਾਡੇ ਹੀ ਦਰਖਤ ਕੱਟ ਕੇ ਸੁੱਟ ਦਿੱਤੇ ਆ।
ਸਿਰਫ ਮੌਲਿਕਤਾ ਦੀ, ਮੈਂ ਨੈਤਿਕਤਾ ਦੀ ਕਮੀ ਸਮਝਦਾ, ਨੈਤਿਕਤਾ ਦੀ ਕਮੀ। ਤੇ ਜਿਹੜਾ ਅਗਰ ਡਿਪਾਰਟਮੈਂਟ ਜੇ ਚਾਹਵੇ, ਫੋਰੈਸਟ ਡਿਪਾਰਟਮੈਂਟ, ਵਨ ਵਿਭਾਗ ਇਹ ਚਾਹਵੇ ਕਿ ਮੈਂ ਸਖਤੀ ਕਰਨੀ ਹੈ, ਤੇ ਇੱਕ ਰੁੱਖ ਕੀ ਇੱਕ ਪੱਤਾ ਵੀ ਨਹੀਂ ਕੱਟ ਸਕਦਾ ਕੋਈ, ਐਡਾ ਵੱਡਾ ਜੁਰਮ ਹੈ। ਲੇਕਿਨ ਨਹੀਂ ਕੱਟ ਸਕਦੇ।
ਇੱਕ ਦਾਤਣ ਨਹੀਂ ਕੱਟ ਸਕਦੇ, ਹੈ ਨਾ ਜੀ। ਮੈਂ ਵੀ ਸੀ, ਇੱਕ ਸਾਡੇ ਪ੍ਰਧਾਨ ਆ ਪ੍ਰੈਸ ਕਲੱਬ ਜ਼ੀਰਕਪੁਰ ਦੇ ਵਿੱਕੀ ਜੀ, ਆਪਾਂ ਇੱਕ ਮਸਲਾ ਆਇਆ ਸੀ ਸਾਡੇ ਅੱਗੇ, ਇੱਕ ਠੇਕੇ ਦੇ ਅੱਗਿਓਂ 80,000 ਰੁਪਇਆ ਲੈ ਕੇ ਵਣ ਵਿਭਾਗ ਦਾ ਕੋਈ ਗਾਰਡ ਸੀਗਾ, 80,000 ਰੁਪਇਆ ਲੈ ਕੇ ਰਾਤੋਂ ਰਾਤ ਉਹਨੇ ਦਰਖਤ ਗਾਇਬ ਕਰ ਦਿੱਤਾ। ਮੈਂ ਖੁਦ ਇਸ ਮਾਮਲੇ 'ਚ ਕੰਪਲੇਂਟ ਕੀਤੀ, ਪਰ ਅਜੇ ਤੱਕ ਕੋਈ ਕਾਰਵਾਈ ਨਹੀਂ, ਤਕਰੀਬਨ ਸਾਲ ਲੰਘ ਗਿਆ।
ਹਾਂ, ਕਾਰਵਾਈ ਨਹੀਂ ਹੁੰਦੀ ਜੀ। ਮੈਂ ਤਾਂ ਵੀਡੀਓ ਪਾਉਂਦਾ ਰਹਿੰਦਾ ਇਹ ਵਾਲੀਆਂ ਜਿਹੜੀ ਤੁਸੀਂ ਕਹਿ ਰਹੇ ਹੋ, ਚੰਡੀਗੜ੍ਹ ਰੋਡ 'ਤੇ ਰੁੱਖ ਸੀਗਾ ਕੱਟਿਆ ਜਾ, ਤੇ ਮੈਂ ਕਈ ਜਦੋਂ ਮੈਂ ਇਹਨੂੰ ਦਿਖਦਾ ਕੋਈ, ਮੈਂ ਉਹ ਕੱਟਣਾ, ਉਹਦੀ ਫੋਟੋ ਉੱਤੇ ਭੇਜਦਾ, ਕੰਪਲੇਂਟ ਕਰਦਾ, ਅਜੇ ਤੱਕ ਕੋਈ ਕਿਸੇ ਤਰੀਕੇ ਦੀ ਕਦੇ ਕਾਰਵਾਈ ਨਹੀਂ ਹੋਈ।
ਹਾਂ,
ਇਹ ਪਤਾ ਨਹੀਂ ਇੰਨੀ ਇਹ ਭ੍ਰਿਸ਼ਟਾਚਾਰੀ, ਇਹ ਪੈਸਾ ਕਿਹਨੂੰ ਖਵਾ ਰਿਹਾ, ਕਿਹੜੇ ਆਪਦੇ ਬੱਚਿਆਂ ਨੂੰ ਇਹੋ ਜਿਹਾ ਪੈਸਾ ਖਵਾਉਣਾ। ਮੈਂ ਇੱਕ ਦੋ ਵਾਰੀ ਆਪਦੀ ਫੇਸਬੁੱਕ 'ਤੇ ਵੀ ਪਾਇਆ ਕਿ ਇਹੋ ਜਿਹੀ ਜਿਹੜੀ ਹਰਾਮ ਦੀ ਕਮਾਈ ਬੱਚਿਆਂ ਨੂੰ ਕਿਉਂ ਖਵਾਉਂਦੇ ਹੋ? ਹੈ ਤਾਂ ਇੱਕ ਰੁੱਖ ਹੈ, 30 ਸਾਲਾਂ ਦਾ ਇੱਕ ਬੱਚਾ ਸਾਡਾ, ਵੀ ਇੱਕ ਸਾਡੇ ਬੱਚਿਆਂ ਵਰਗੇ ਨੇ, ਤੇ ਇਹਨਾਂ ਨੂੰ ਐਡੇ ਸੋਹਣੀ ਹਰਿਆਲੀ ਵਾਲੇ ਬੱਚੇ ਨੂੰ ਅਸੀਂ ਜਦੋਂ ਕੱਟਦੇ ਹਾਂ ਤਾਂ ਕੋਈ ਦਰਦ ਨਹੀਂ ਹੁੰਦਾ?
ਬੱਚਾ। ਪਰ ਇਹ 'ਚ ਆਪਾਂ ਚੌਧਰੀ ਸਾਹਿਬ ਇੱਕ ਗੱਲ ਹੋਰ ਕਹਿ ਲਈਏ, ਤੁਸੀਂ ਵੀ ਸਿਆਣੇ ਹੋ, ਅਸੀਂ ਵੀ ਸਿਆਣੇ ਆ, ਪੜ੍ਹੇ ਲਿਖੇ ਆ, ਆਪਾਂ ਇਕੱਲਾ ਡਿਪਾਰਟਮੈਂਟ ਦਾ ਕਸੂਰ ਨਾ ਕਰਕੇ ਆਮ ਜਨਤਾ ਦਾ ਵੀ ਕਸੂਰ ਕੱਢਣਾ ਚਾਹੀਦਾ ਕਿ ਜਿਹੜੇ ਇਹੋ ਜਿਹੀ ਅਣਹੋਣੀ ਹੁੰਦੀ ਦੇਖ ਕੇ ਚੁੱਪ ਕੀਤੇ ਹੋਏ ਆ।
ਹਾਂ, ਬਿਲਕੁਲ ਬਿਲਕੁਲ ਬਿਲਕੁਲ। ਮੈਂ ਤਾਂ ਕਹਿੰਦਾ ਜੇ ਗਲਤ ਨੂੰ ਗਲਤ ਨਹੀਂ ਕਹਿੰਦੇ ਨਾ ਜਿਹੜੇ, ਉਹ ਵੀ ਮਰੇ ਵਰਗੇ ਨੇ। ਜੇ ਲੋਕ ਟੱਪ ਜਾਂਦੇ ਚੁੱਪ ਕਰਕੇ ਮੈਂ ਕੀ ਲੈਣਾ ਹੈ, ਤਾਂ ਉਹ ਮਰੇ ਵਰਗੇ ਨੇ। ਉਹ ਜਿੰਦਾ ਲਾਸ਼ਾਂ ਤੁਰੀਆਂ ਫਿਰਦੀਆਂ ਨੇ ਜਿਹੜੀਆਂ ਇਸ ਦੀ ਆਵਾਜ਼ ਨਹੀਂ ਉਠਾਉਂਦੀਆਂ। ਉਹਨਾਂ ਨੇ ਲੈ ਕੇ ਵੀ ਸ਼ਾਇਦ ਠੇਕਾ ਜਿਹੜਾ ਹੈ ਉਹ ਸਿਰਫ ਸੁਖਦੇਵ ਚੌਧਰੀ ਨੇ ਲੈ ਰੱਖਿਆ ਹੈ ਜਾਂ ਹੋਰ ਪੱਤਰਕਾਰਾਂ ਨੇ ਠੇਕੇ ਲੈ ਰੱਖੇ ਹੈ ਵੀ ਇਹ ਕੰਮ ਕਰਨਗੇ। ਉਹਨਾਂ ਦਾ ਆਪਦਾ ਕੋਈ ਫਰਜ਼ ਨਹੀਂ, ਉਹ ਸੜਕਾਂ 'ਤੇ ਉਤਰਨ। ਆਉਣ ਵਾਲਾ ਟਾਈਮ, ਅੱਜ ਅਸੀਂ ਆਕਸੀਜਨ ਖਰੀਦੀ ਜਾਂਦੇ ਹਾਂ ਔਰ ਇਹ ਸਾਨੂੰ ਫ੍ਰੀ 'ਚ ਇੰਨੀ ਆਕਸੀਜਨ ਦਿੱਤੀ ਜਾ ਰਹੀ ਹੈ। ਇਹ ਲੋਕ ਜ਼ਰੂਰ, ਇਹਦੇ ਲੋਕ ਗੁਨਾਹਗਾਰ ਨੇ ਇਹਦੇ, ਔਰ ਇਹ ਲੋਕ ਸਮਝਣ ਇੱਕ ਵਾਰੀ ਔਰ ਕ੍ਰਾਂਤੀ ਲੈ ਕੇ ਆਉਣ, ਸੜਕਾਂ 'ਤੇ ਉਤਰਨ ਇਸ ਦੇ ਖਿਲਾਫ, ਤੇ ਡਿਪਾਰਟਮੈਂਟ ਹਿੱਲਣਗੇ ਇਹਦੇ ਬਾਅਦ 'ਚ।
ਬੜੇ ਵੱਡੇ ਪੱਧਰ 'ਤੇ ਜਿਹੜਾ ਕਤਲ ਹੋਇਆ, ਸਫੈਦਿਆਂ ਦਾ ਕਤਲ ਹੋਇਆ, ਤੁਸੀਂ ਵੀ ਕਿਹਾ, ਅਸੀਂ ਵੀ ਖਬਰਾਂ ਲਗਾਈਆਂ ਹੈਗੀਆਂ, ਸਭ ਕੁਝ ਆ, ਪਰ ਹਜੇ ਵੀ ਬੇਖੌਫ ਬਿਲਡਰ ਤੁਰੇ ਫਿਰਦੇ ਜ਼ੀਰਕਪੁਰ ਦੇ, ਹਜੇ ਵੀ ਬੇਖੌਫ, ਉਹਨਾਂ ਨੂੰ ਕੋਈ ਖੌਫ ਨਹੀਂ ਹੈਗਾ ਇਸ ਚੀਜ਼ ਦਾ।
ਇਹਨਾਂ ਜੀ ਜਿੱਥੋਂ ਦੀ ਲੀਡਰਸ਼ਿਪ ਮਾੜੀ ਹੋਵੇ, ਪੰਜਾਬ ਦਾ ਬੇੜਾ ਗਰਕ ਹੀ ਸਿਰਫ ਇਸ ਕਰਕੇ ਹੋਇਆ ਕਿ ਇੰਨੇ ਸਾਲਾਂ ਤੋਂ ਇਹ ਜਿੰਨੇ ਵੀ ਲੀਡਰ ਆਏ ਨੇ, ਲੀਡਰਾਂ ਕਰਕੇ ਹੀ ਨੇ ਅਫਸਰ। ਅਫਸਰਾਂ ਦੀ ਕੋਈ ਹਿੰਮਤ ਨਹੀਂ। ਮੈਂ ਸਮਝਦਾ ਅਫਸਰਾਂ ਦੀ, ਜਿਵੇਂ ਅਸੀਂ ਕਹਿੰਦੇ ਬਿਲਡਰਾਂ ਦੀ ਕੋਈ ਔਕਾਤ ਨਹੀਂ ਅਗਰ ਅਫਸਰ ਚੰਗਾ ਹੋਵੇ, ਤੇ ਅਫਸਰਾਂ ਦੀ ਕੋਈ ਔਕਾਤ ਨਹੀਂ ਜੇ ਲੀਡਰ ਚੰਗਾ ਹੋਵੇ। ਜੇ ਇਲਾਕੇ ਦਾ ਲੀਡਰ ਕਹੇ ਵੀ ਇੱਥੋਂ ਇੱਕ ਰੁੱਖ ਕੱਟਿਆ ਗਿਆ, ਉਹਦੀ ਜੁਰਮ ਦੀ ਸਜ਼ਾ ਤੈਨੂੰ ਇਹ ਮਿਲਣੀ ਹੈ, ਤੇ ਦੇਖੋ ਇੱਕ ਰੁੱਖ ਵੀ ਕੱਟਿਆ ਜਾਂਦਾ, ਇੱਕ ਟਹਿਣੀ ਤੋੜ ਕੇ ਦਿਖਾ ਦੇਣ ਫਿਰ ਇਹ। ਲੇਕਿਨ ਕਿਉਂਕਿ ਸਾਰਾ ਕੁਝ ਸਟਾਰਟ ਹੀ ਉੱਥੋਂ ਹੁੰਦਾ ਹੈ, ਉਹਨਾਂ ਦੀ ਪਰਮਿਸ਼ਨ ਹੁੰਦੀ ਕਿ ਇਹ ਰੁੱਖ ਕੱਟਣ ਲੱਗਾ, ਕੱਟਣ ਦਿਓ ਜੀ ਇਹਨਾਂ ਨੂੰ, ਤਾਂ ਫਿਰ ਅਫਸਰ ਵਿਚਾਰਾ ਕੀ ਕਰੇਗਾ?
ਇੱਕ ਤੁਸੀਂ ਕੁਛ ਕੁ ਦਿਨ ਪਹਿਲਾਂ ਸਾਡੇ ਥਰੂ ਹੀ ਤੁਸੀਂ ਕਿਹਾ ਸੀਗਾ ਕੋਈ ਪੀਰ ਮਛੱਲੇ ਕੋਈ ਬਿਲਡਰ ਹੈਗਾ ਜਿਹੜਾ ਸ਼ੋਅਰੂਮ ਵੀ ਤੁਹਾਡੇ ਉਹਦੇ ਫੋਰੈਸਟ ਜਗ੍ਹਾ 'ਚ ਬਣਾਈ ਜਾਂਦਾ। ਮੇਰੀ ਉਹਦੇ ਨਾਲ ਗੱਲ ਹੋਈ, ਉਹਨੇ ਇੱਕ ਗਾਰਡ ਦਾ ਦਿਖਾਤਾ ਮੈਨੂੰ ਕਿ ਗਾਰਡ ਨੇ ਮੈਨੂੰ NOC ਦਿੱਤੀ ਹੋਈ ਹੈ। ਕਿ ਇੱਕ ਗਾਰਡ NOC ਜਾਰੀ ਕਰ ਸਕਦਾ?
ਨਹੀਂ, ਇਹ ਤਾਂ ਦੇਖੋ ਉਹਨੇ ਉਹ ਜੰਗਲ, ਜਿਹੜਾ ਜੰਗਲ ਹੈਗਾ ਉਹ ਡਿਪਾਰਟਮੈਂਟ ਨੂੰ ਵੀ ਕਿਹਾ, ਲੇਕਿਨ ਡਿਪਾਰਟਮੈਂਟ, ਕਿਉਂਕਿ ਤੁਹਾਨੂੰ ਪਹਿਲੇ ਦੱਸਿਆ ਨਾ ਵੀ ਭ੍ਰਿਸ਼ਟਾਚਾਰ ਨਾਲ ਇੰਨਾ ਕੁ ਗਰਕੇ ਹੋਏ ਨੇ ਇਹ ਲੋਕ, ਅਫਸਰ ਵੀ, ਉਹਨਾਂ ਨੂੰ ਰਿਪੋਰਟਾਂ ਵੀ ਕੀਤੀਆਂ ਵੀ ਤੁਸੀਂ ਇਹਨਾਂ ਨੂੰ ਰੋਕਦੇ ਕਿਉਂ ਨਹੀਂ?
ਹਾਂ,
ਉਹਨੇ ਪਹਿਲਾਂ ਥਾਂ ਮੱਲ ਲਈ, ਫਿਰ ਥਾਂ ਮੱਲ ਲਈ, ਤੁਹਾਡਾ ਜੰਗਲ ਪੂਰਾ ਐਨਕਰੋਚਮੈਂਟ ਕਰੀ ਜਾਂਦਾ ਹੈ, ਵੀ ਉਹਨੂੰ ਰੋਕਦੇ ਕਿਉਂ ਨਹੀਂ? ਲੇਕਿਨ ਉਹ ਜਦੋਂ ਤੁਹਾਨੂੰ ਪਤਾ ਕਿ ਰਿਸ਼ਵਤ ਦੇ ਮਾਮਲਾ ਹੈਗਾ, ਰਿਸ਼ਵਤ ਦੇ ਚੱਕਰ 'ਚ ਉਹ ਕੁਝ ਨਹੀਂ ਕਰ ਪਾ ਰਹੇ।
ਚੰਦ ਸਿੱਕਿਆਂ ਵਾਸਤੇ ਸਾਡਾ ਫਿਊਚਰ ਖਰਾਬ ਕਰ ਰਹੇ ਆ,
ਬਿਲਕੁਲ, ਫਿਊਚਰ ਉਹਨਾਂ ਨੂੰ, ਕਿਉਂਕਿ ਉਹਨੇ ਸਾਰੇ ਲੋਕ ਜੋ ਇਹ ਨੇ ਕੋਈ ਪੰਚਕੂਲਾ ਤੋਂ, ਕੋਈ ਚੰਡੀਗੜ੍ਹ ਤੋਂ, ਉਹ ਆਪਦਾ ਕੰਮ ਕਰਕੇ ਰਾਤੀ ਚੰਡੀਗੜ੍ਹ ਸੌਣ ਜਾਣਾ ਉਹਨਾਂ ਨੇ।
ਯਾਨੀ ਕਿ ਸਾਡਾ ਉਜਾੜਾ ਕਰਕੇ ਘਰ ਆਪਣੇ ਚਲੇ ਜਾਂਦੇ ਆ।
ਹਾਂ, ਸਾਡਾ ਉਜਾੜਾ ਕਰਕੇ ਵੀ ਉਹਨਾਂ ਨੇ ਇੱਥੇ ਉਜਾੜੋ ਤੇ ਅੱਗੇ ਲੰਘ ਜਾਓ। ਕਿੰਨੇ ਬਿਲਡਰ ਨੇ ਦੱਸੋ, ਕਿਹੜੇ ਬਿਲਡਰ ਜਿਹੜੇ ਜ਼ੀਰਕਪੁਰ 'ਚ ਰਹਿੰਦੇ ਨੇ?
ਠੀਕ ਹੈ। ਹੂੰ।
ਕੋਈ ਐਸੇ ਇੰਨੇ ਬਿਲਡਰ ਨੇ ਜਿਹੜੇ ਇਹ ਰੁੱਖ ਕੱਟੀ ਜਾਂਦੇ ਨੇ? ਉਹ ਇੱਥੇ ਥੋੜ੍ਹਾ ਨੇ, ਉਹ ਸਭ ਆਪਦਾ ਚੰਡੀਗੜ੍ਹ ਰਹਿੰਦੇ ਨੇ, ਰੁੱਖ ਇੱਥੇ ਕੱਟ ਜਾਂਦੇ ਨੇ।
ਇਹ ਚੌਧਰੀ ਸਾਹਿਬ, ਕੀ ਹੱਲ ਕੀ ਹੋ ਸਕਦਾ ਇਹਦਾ? ਕੀ ਹੱਲ ਹੋ ਸਕਦਾ, ਨਤੀਜਾ ਕੀ ਨਿਕਲੂ ਇਹਦਾ? ਮਤਲਬ ਅਸੀਂ ਤਾਂ ਫਿਰ ਸਾਡੀ ਆਕਸੀਜਨ ਦਾ ਸਿਲੰਡਰ ਚੁੱਕ ਕੇ ਤੁਰੇ ਫਿਰਾਂਗੇ ਫਿਰ ਆਪਾਂ।
ਦੇਖੋ, ਮੈਂ ਤਾਂ ਜਨਤਾ ਨੂੰ ਕਸੂਰਵਾਰ ਦੱਸਣਾ ਜਦੋਂ ਤੱਕ ਜਨਤਾ ਨਹੀਂ ਬਾਹਰ ਨਿਕਲਦੀ। ਜਨਤਾ ਬਾਹਰ ਨਿਕਲੇ, ਜਨਤਾ ਇਹਨਾਂ ਦੇ ਖਿਲਾਫ ਹੋਵੇ। ਦੇਖੋ, ਜਨਤਾ ਕੋਲ ਢੰਗ ਦੋ ਹੀ ਨੇ, ਇੱਕ ਤਾਂ ਅੰਦੋਲਨ ਕਰਨ, ਇੱਕ ਇਲੈਕਸ਼ਨ ਆਉਂਦੇ ਆ। ਜਦੋਂ ਅਸੀਂ ਆਪਦੀ ਪਾਵਰ ਦਾ ਦਿਖਾਣੀ ਹੈ, ਵੋਟਾਂ ਵਿੱਚ ਦਿਖਾ ਸਕਦੇ ਹਾਂ। ਇਹਨੇ ਇਹ ਗਲਤ ਕੰਮ ਕੀਤੇ ਨੇ ਤਾਂ ਅਸੀਂ ਵੋਟ ਨਹੀਂ ਪਾਉਣਾ ਇਹਨਾਂ ਨੂੰ, ਕਿਉਂਕਿ ਇਹਨਾਂ ਕੋਲ ਰਾਜ ਹੋਰ ਇੱਕ ਆਮ ਬੰਦੇ ਕੋਲ ਕੀ ਹੈ? ਅੰਦੋਲਨ ਕਰ ਨਹੀਂ ਸਕਦੇ। ਔਰ ਇਹਨਾਂ ਲੋਕਾਂ ਨੂੰ ਪਤਾ ਹੈ ਕਿ ਜੇ ਲੋਕ ਨੇ, ਇਹ ਲੋਕ ਬਾਹਰ ਸੜਕਾਂ ਤੇ ਨਹੀਂ ਆਉਂਦੇ, ਇਸ ਕਰਕੇ ਜੋ ਮਰਜ਼ੀ ਕਰੀ ਜਾਂਦੇ, ਅਸੀਂ ਚੁੱਪ ਕਰਕੇ ਵੇਖੀ ਜਾਂਦੇ ਹਾਂ। ਔਰ ਇਹਦਾ ਜਿਹੜਾ ਹਾਲ ਆਉਣ ਟਾਈਮ 'ਚ ਬਹੁਤ ਮਾੜਾ ਹੋਣਾ।
ਆਪਾਂ ਨੂੰ ਜਿੰਨੇ ਮਰਜ਼ੀ ਆਪਾਂ ਗੱਲਾਂ ਕਰ ਲਈਏ, ਜੋ ਮਰਜ਼ੀ ਕਰ ਲਈਏ ਜੀ, ਹੱਲ ਤਾਂ ਹੋਊਗਾ ਜੇ ਆਮ ਜਨਤਾ ਇਸ ਮਾਮਲੇ 'ਚ ਅਵੇਅਰ ਹੋਊਗੀ। ਸਾਨੂੰ ਅੱਜ ਦੀ ਡੇਟ 'ਚ ਲੋੜ ਹੈ ਕਿ ਅਸੀਂ ਇਕੱਲੇ ਇਕੱਲੇ ਦਰਖਤ ਨੂੰ ਜੱਫੀ ਪਾ ਕੇ ਉਹਨੂੰ ਆਪਾਂ ਆਪਣੇ ਪੁੱਤ, ਆਪਣੇ ਬਜ਼ੁਰਗਾਂ ਦੀ ਅਮਾਨਤ ਸਮਝੀਏ, ਤਾਂ ਆਪਾਂ ਆਉਣ ਵਾਲਾ ਆਪਣੇ ਬੱਚਿਆਂ ਦਾ ਫਿਊਚਰ ਬਚਾ ਸਕਦੇ ਹਾਂ। ਮੇਰੀ ਆਮ ਜਨਤਾ ਨੂੰ ਅਪੀਲ ਹੈ ਕਿ ਤੁਹਾਨੂੰ ਕਿਤੇ ਵੀ ਲੱਗਦਾ ਕੋਈ ਬਿਲਡਰ ਜਾਂ ਕੋਈ ਐਸਾ ਜਿਹੜਾ ਧੱਕਾ ਕਰ ਰਿਹਾ ਹੈ, ਉਹਦੇ ਖਿਲਾਫ ਤੁਸੀਂ ਆਪ ਆਵਾਜ਼ ਬਣ ਕੇ ਖੜ੍ਹੇ ਹੋਵੋ। ਆਪਾਂ ਤੁਹਾਡੇ ਨਾਲ ਆ, ਸਾਰਾ ਪ੍ਰਸ਼ਾਸਨ ਤੁਹਾਡੇ ਨਾਲ ਹੋਊਗਾ। ਅਗਰ ਜਨਤਾ ਅਵੇਅਰ ਹੈ ਤਾਂ ਸਾਰੀ ਸਭ ਕੁਝ ਅਵੇਅਰ ਹੈਗਾ। ਇਸ ਮਾਮਲੇ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਕਿ ਆਉਣ ਵਾਲਾ ਫਿਊਚਰ ਬਚਾਉਣ ਲਈ ਅੱਜ ਦੀ ਡੇਟ 'ਚ ਦਰਖਤ ਬਚਾਓ। ਧੰਨਵਾਦ।
ਬਹੁਤ।